ਟਰੈਫਿਕ ਨਿਯਮਾਂ ਦੇ ਸੋਧ ਨੂੰ ਲੈ ਕੇ ਰਾਜਪੁਰਾ ਟਰੈਫਿਕ ਪੁਲਿਸ ਵੱਲੋਂ ਆਈਸੀਐਲ ਪਬਲਿਕ ਸਕੂਲ ਦੇ ਬੱਚਿਆਂ ਨੂੰ ਜਾਗਰੂਕ ਕੀਤਾ। ਟਰੈਫਿਕ ਨਿਯਮਾਂ ਵਿੱਚ ਸੋਧ ਨੂੰ ਲੈ ਕੇ ਪਿਛਲੇ ਕਈ ਦਿਨਾਂ ਤੋਂ ਰਾਜਪੁਰਾ ਦੇ ਵੱਖ-ਵੱਖ ਸਕੂਲਾਂ ਵਿੱਚ ਟਰੈਫਿਕ ਇੰਚਾਰਜ ਗੁਰਬਚਨ ਸਿੰਘ ਅਤੇ ਟਰੈਫਿਕ ਮਾਰਸ਼ਲ ਦੀਪਕ ਚਾਵਲਾ ਦੇ ਨਾਲ ਮਿਲ ਕੇ ਸਕੂਲਾਂ ਵਿੱਚ ਬੱਚਿਆਂ ਨੂੰ ਜਾਗਰੂਕ ਕਰਨ ਲਈ ਸੈਮੀਨਾਰਾਂ ਦਾ ਆਯੋਜਨ ਲਗਾਤਾਰ ਕੀਤਾ ਜਾ ਰਿਹਾ ਹੈ। ਪਿਛਲੇ ਦਿਨੀਂ ਰਾਜਪੁਰਾ ਦੇ ਕਈ ਸਕੂਲਾਂ ਵਿੱਚ ਸੈਮੀਨਾਰ ਕਰਵਾਏ ਜਾ ਚੁੱਕੇ ਹਨ। ਇਸੀ ਲੜੀ ਦੇ ਤਹਿਤ ਅੱਜ ਆਈਸੀਐਲ ਪਬਲਿਕ ਸਕੂਲ ਵਿੱਚ ਸੈਮੀਨਾਰ ਦਾ ਆਯੋਜਨ ਕੀਤਾ ਗਿਆ। ਇਸ ਦੌਰਾਨ ਟਰੈਫਿਕ ਇੰਚਾਰਜ ਗੁਰਬਚਨ ਸਿੰਘ ਅਤੇ ਟਰੈਫਿਕ ਮਾਰਸ਼ਲ ਦੀਪਕ ਚਾਵਲਾ ਨੇ ਬੱਚਿਆਂ ਨੂੰ ਜਾਗਰੂਕ ਕਰਦੇ ਹੋਏ ਨਵੇਂ ਸੋਧ ਕਾਨੂੰਨਾਂ ਬਾਰੇ ਵਿਸਤਾਰ ਨਾਲ ਦੱਸਿਆ ਅਤੇ ਬਿਨਾਂ ਲਾਇਸੈਂਸ ਕੋਈ ਵੀ ਵਾਹਨ ਚਲਾਉਣ ਤੋਂ ਗੁਰੇਜ਼ ਕਰਨ ਲਈ ਕਿਹਾ। ਨਵੇਂ ਕਾਨੂੰਨਾਂ ਬਾਰੇ ਦੱਸਦੇ ਹੋਏ ਉਹਨਾਂ ਨੇ ਕਿਹਾ ਕਿ 199A ਅਤੇ 199B ਧਾਰਾਵਾਂ ਦੇ ਤਹਿਤ ਕੋਈ ਵੀ ਅੰਡਰ ਏਜ ਬੱਚਾ ਜੇ ਗੱਡੀ ਚਲਾਉਂਦਾ ਹੋਇਆ ਫੜਿਆ ਜਾਂਦਾ ਹੈ ਤਾਂ ਉਸ ਦੇ ਮਾਂ-ਬਾਪ ਨੂੰ 25,000 ਰੁਪਏ ਜੁਰਮਾਨਾ ਜਾਂ 3 ਸਾਲ ਦੀ ਕੈਦ ਹੋ ਸਕਦੀ ਹੈ। ਇਸ ਸੈਮੀਨਾਰ ਤੋਂ ਪ੍ਰਭਾਵਿਤ ਹੋ ਕੇ ਬੱਚਿਆਂ ਨੇ ਵੀ ਪ੍ਰਣ ਕੀਤਾ ਕਿ ਉਹ ਇਹਨਾਂ ਨਿਯਮਾਂ ਦੀ ਪਾਲਣਾ ਜ਼ਰੂਰ ਕਰਨਗੇ। ਇਸ ਮੌਕੇ principal Harsh Alreja, traffic marshal Deepak Chawla, traffic incharge Gurbachan Singh Rajpura, Pritam Singh committee member ਸਾਂਝ ਕੇਂਦਰ ਅਤੇ ਟਰੈਫਿਕ ਹਵਲਦਾਰ ਨਰਿੰਦਰ ਸਿੰਘ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ News Reader Punjab ਲਈ ਦੀਪਕ ਕੁਮਾਰ ਰਾਜਪੁਰਾ ਦੀ ਇਹ ਰਿਪੋਰਟ।
ਸਰ, ਮੈਂ ਤਾਂ ਸਭ ਤੋਂ ਪਹਿਲੇ ਤੁਹਾਡਾ ਮੀਡੀਆ ਦਾ ਮੈਂ thank you ਕਰਦਾ। ਤੁਹਾਡੇ ਮਾਧਿਅਮ ਤੋਂ ਹੀ ਬਹੁਤ ਸਪੋਰਟ ਮਿਲ ਰਹੀ ਹੈ ਇਸ ਚੀਜ਼ ਨੂੰ ਸਮਝਣ ਵਾਸਤੇ ਪੇਰੈਂਟਸ ਨੂੰ, ਬੱਚਿਆਂ ਨੂੰ। ਤੇ ਨਾਲ ਅੱਜ ਅਸੀਂ ਇੱਥੇ ਜਿਹੜਾ ਆਈਸੀਐਲ ਸਕੂਲ ਆਏ ਸੀ, ਪ੍ਰਿੰਸੀਪਲ ਮੈਡਮ ਹਰਸ਼ ਅਲਰੇਜਾ ਜੀ, ਇਹਨਾਂ ਦਾ ਵੀ ਬਹੁਤ thank you. ਤੇ ਜੋ ਵੀ ਸਾਨੂੰ ਹਦਾਇਤ ਮਿਲੀ ਹੈ ਐਸਐਸਪੀ ਸਾਹਿਬ ਪਟਿਆਲਾ, ਡੀਐਸਪੀ ਸਾਹਿਬ ਟਰੈਫਿਕ ਤੇ ਅਤੇ ਡੀਐਸਪੀ ਸਾਹਿਬ ਰਾਜਪੁਰਾ ਵਿਕਰਮਜੀਤ ਸਿੰਘ ਜੀ ਬਰਾੜ ਦੁਆਰਾ, ਜੋ ਵੀ ਸਾਨੂੰ ਦਿਸ਼ਾ ਨਿਰਦੇਸ਼ ਅਨੁਸਾਰ ਸਾਨੂੰ ਜੋ ਪਰਮਾਤਮਾ ਨੇ ਸੇਵਾ ਦਿੱਤੀ ਹੈ, ਅਸੀਂ ਉਹਨੂੰ ਦਿਲੋਂ ਨਿਭਾ ਰਹੇ ਹਾਂ। ਤੇ ਅਸੀਂ ਆਪਣੀ ਤਰਫ ਤੋਂ ਇਹੀ ਕੋਸ਼ਿਸ਼ ਕਰ ਰਹੇ ਹਾਂ ਕਿ ਆਉਣ ਵਾਲੇ ਟਾਈਮ ਵਿੱਚ ਜੋ ਹੈ ਕਿ ਟਰੈਫਿਕ ਨਿਯਮਾਂ ਦੀ ਪਾਲਣਾ ਕੀਤੀ ਜਾਏ ਤੇ ਅਤੇ ਜੋ ਵੀ ਪਹਿਲੇ ਕੋਈ ਵੀ ਕਮੀ ਪੇਸ਼ੀ ਰਹਿ ਗਈ ਹੈ ਟਰੈਫਿਕ ਸੰਬੰਧੀ, ਉਹਦਾ ਸੁਧਾਰ ਕੀਤਾ ਜਾਏ। ਤੇ ਜੇ ਆਪਾਂ ਸਕੂਲਾਂ ਵਿੱਚ ਬੱਚਿਆਂ ਨੂੰ ਜਾਗਰੂਕਤਾ ਵਾਸਤੇ ਇੱਥੇ ਆਏ ਸੀ ਤਾਂ ਜੋ ਬੱਚਿਆਂ ਨੂੰ ਰੂਲ ਰੈਗੂਲੇਸ਼ਨ ਦਾ ਪਤਾ ਲੱਗੇ, ਉਹਨੂੰ ਫੋਲੋ ਕਰਨ ਤੇ ਇਸ ਚੀਜ਼ ਨੂੰ ਲੈ ਕੇ ਅਸੀਂ
ਸਾਡੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਡਾਕਟਰ ਨਾਨਕ ਸਿੰਘ ਜੀ IPS ਦੇ ਦਿਸ਼ਾ ਨਿਰਦੇਸ਼ ਮੁਤਾਬਕ DSP traffic ਸਾਡੇ ਸਰਦਾਰ ਕਰਨੈਲ ਸਿੰਘ ਜੀ ਦੇ ਰਹਿਨੁਮਾਈ ਹੇਠ ਅੱਜ ਅਸੀਂ ਆਈਸੀਐਲ ਪਬਲਿਕ ਸਕੂਲ ਵਿਖੇ ਆ ਕੇ ਜਿਹੜੇ ਇੱਕ ਨਵਾਂ ਕਾਨੂੰਨ ਸੋਧ ਆਈ ਉਹ ਕੀਤੀ ਗਈ ਹੈ ਜੀ, ਮੋਟਰ ਵਹੀਕਲ ਐਕਟ 2019, ਧਾਰਾ 197 ਏ, ਧਾਰਾ 197 ਬੀ, ਜਿਸ ਵਿੱਚ ਜਿਹੜੇ ਕਿ ਬੱਚਾ 18 ਸਾਲ ਤੋਂ ਘੱਟ ਉਮਰ ਵਾਲਾ ਵਿਦਆਊਟ ਡਰਾਈਵਿੰਗ ਲਾਇਸੈਂਸ ਵਹੀਕਲ ਨਹੀਂ ਚਲਾ ਸਕਦਾ, ਦੋ ਪਹੀਆ ਵਾਹਨ ਜਾਂ ਚਾਰ ਪਹੀਆ ਵਾਹਨ। ਜੇਕਰ ਉਹ ਕਾਨੂੰਨ ਜਿਹੜਾ ਜੀ ਉਹ ਸਾਡਾ ਅੱਜ 20 ਤਰੀਕ ਤੋਂ, 20/8/2024 ਤੋਂ ਪੂਰਨ ਤੌਰ ਤੇ ਲਾਗੂ ਹੋਣ ਜਾ ਰਿਹਾ ਹੈ। ਤੇ ਅੱਜ ਅਸੀਂ ਜੀ ਅੱਜ ਆਈਸੀਐਲ ਪਬਲਿਕ ਸਕੂਲ ਵਿਖੇ ਆ ਕੇ ਮੈਡਮ ਪ੍ਰਿੰਸੀਪਲ ਦੇ ਸਹਿਯੋਗ ਨਾਲ ਅਸੀਂ ਅੱਜ ਇਹ ਬੱਚਿਆਂ ਨੂੰ ਜਾਗਰੂਕ ਕੀਤਾ ਗਿਆ। ਇਹਨਾਂ ਨੂੰ ਅਸੀਂ ਇਹ ਦੱਸਿਆ ਗਿਆ ਵੀ ਜਿਹੜਾ ਕਿ ਤੁਸੀਂ ਕਿਹੜਾ ਵਹੀਕਲ, ਜਿਹੜਾ ਕਿ ਇੱਕ ਮੋਟਰ ਵਹੀਕਲ ਐਕਟ 1988 ਧਾਰਾ 4 ਦੇ ਤਹਿਤ ਵਿਦਆਊਟ ਗੇਅਰ ਐਕਟਿਵਾ ਚਲਾ ਸਕਦੇ ਹਾਂ, ਬਟ ਹੁਣ ਜਿਹੜੀ ਐਕਟਿਵਾ ਦਾ ਇੰਜਣ ਦੀ 100 ਸੀਸੀ ਪਾਵਰ ਵੀ ਨਹੀਂ ਚਲਾ ਸਕਦੇ। ਇਹ ਅੱਜ ਅਸੀਂ ਬੱਚਿਆਂ ਨੂੰ ਜਾਗਰੂਕ ਕੀਤਾ ਗਿਆ ਤੇ ਅੱਗੇ ਤੋਂ ਵੀ ਅਸੀਂ ਇਹ ਜਾਗਰੂਕ ਕਰਦੇ
फर्स्ट ऑफ ऑल तो सर, मैं मीडिया का धन्यवाद करना चाहती हूँ, जिन्होंने इतनी बढ़िया कवरेज करके हमें बहुत ही अच्छे से वो कर रहे हैं। और सबसे बढ़िया बात ये है कि दीपक चावला जी, मिस्टर गुरबचन सिंह जी एंड प्रीतम सर जी, जिन्होंने इतने एफर्ट्स लगाए हमारे बच्चों को ये नॉलेज देते हुए, जो चीज़ें हम नहीं समझा पाते बच्चों को रूल रेगुलेशन के बारे में, वो इन्होंने समझाई। हो सकता था कि हमने भी बहुत कोशिश की बच्चों को समझाने की, पर मुझे लगता है कि हम वहाँ तक नहीं पहुँच पाए जो इन्होंने किया हमें। और मुझे आगे लगता है कि ये जो लहर चली है, ये ज़रूर सक्सेस होगी।
ਬਹੁਤ ਖੁਸ਼ੀ ਹੋਈ ਹੈ ਅੱਜ ਆਈਸੀਐਲ ਸਕੂਲ ਦੇ ਪ੍ਰਬੰਧਕਾਂ ਨੇ ਜੋ ਇਹ ਉਪਰਾਲਾ ਕੀਤਾ ਹੈ ਟ੍ਰੈਫਿਕ ਇੰਚਾਰਜ ਦੇ ਸਹਿਯੋਗ ਨਾਲ, ਇਹ ਜ਼ਰੂਰੀ ਹੈ ਕਿਉਂਕਿ ਬੱਚੇ ਮਨ ਕੇ ਸੱਚੇ, ਉਹਨਾਂ ਦੇ ਮਨ 'ਚ ਜੋ ਚੀਜ਼ ਉਹਦਾ ਦਿਲ ਉਹ ਉਸੇ ਨਾਲ ਚੱਲਦਾ। ਬੱਚੇ ਸਾਡਾ ਇੱਕ ਸਰਮਾਇਆ ਨੇ, ਕੀਮਤੀ ਨੇ। ਜੇ ਇਹਨਾਂ ਨੂੰ ਦੱਸਾਂਗੇ ਵੀ ਸਾਰੀ ਜ਼ਿੰਦਗੀ ਤੁਸੀਂ ਕਿਸ ਤਰ੍ਹਾਂ ਜਿਉਣਾ, ਇਹ ਮੋਟਰਸਾਈਕਲ, ਸਕੂਟਰ, ਕਾਰਾਂ ਕੁਛ ਵੀ ਹੈ ਨਹੀਂ ਜ਼ਿੰਦਗੀ ਤੋਂ ਉੱਪਰ। ਜੇ ਬੱਚੇ ਅੱਜ ਸਹੀ ਅਸੂਲਾਂ 'ਤੇ ਜਾਣ, ਟ੍ਰੈਫਿਕ ਦੇ ਨਿਯਮਾਂ ਦੇ ਮੁਤਾਬਕ 18 ਸਾਲ ਤੋਂ, ਜਿਵੇਂ ਦੱਸਿਆ ਵੀ 18 ਸਾਲ ਤੋਂ ਬਾਅਦ ਤੁਹਾਨੂੰ ਪੂਰਾ ਹੱਕ ਹੈ ਹਰ ਡਰਾਈਵਿੰਗ ਕਰਨ ਦਾ। ਉਸ ਤੋਂ ਪਹਿਲਾਂ ਜਿਹੜੇ ਛੋਟੇ ਮੋਟਰ ਵਗੈਰਾ ਉਹ ਅਸੀਂ ਚਲਾ ਸਕਦੇ ਹਾਂ। ਮੈਨੂੰ ਯਾਦ ਹੈ, ਪਿਛਲੇ 6 ਮਹੀਨੇ ਮੈਂ ਆ ਜਾ ਰਿਹਾ ਸੀ ਆਪਣੇ ਪੋਤੀ ਨੂੰ ਛੱਡਣ ਵਾਸਤੇ ਪਟੇਲ ਸਕੂਲ। ਅੱਗੇ ਇੱਕ ਉਸੇ ਸਕੂਲ ਦਾ ਸਟੂਡੈਂਟ, ਜਿਹਦੀ ਉਮਰ 17 ਕੁ ਸਾਲ ਸੀ, ਬੁਲਟ ਤੇ ਜਾ ਰਿਹਾ ਸੀ। ਉਹਨੂੰ ਪਿੱਛੋਂ ਹਿੱਟ ਕੀਤਾ ਗੱਡੀ ਨੇ, ਉਹਦਾ ਮੌਕੇ ਦੇ ਉੱਤੇ ਲੱਤ ਟੁੱਟ ਗਈ ਤੇ ਇੱਥੋਂ ਹੰਸ ਟੁੱਟ ਗਿਆ। ਮੈਂ ਉਹਨੂੰ ਚੁੱਕ ਕੇ ਹਸਪਤਾਲ ਪਹੁੰਚਾਇਆ। ਜਦੋਂ ਪੁੱਛਿਆ ਕਿਹਦਾ ਬੇਟਾ, ਉਹ ਕਹਿੰਦੇ ਜੀ ਫਲਾਣੇ ਐਮਸੀ ਦਾ ਬੇਟਾ। ਤੇ ਮੈਂ ਉਹਦੇ ਪਿਤਾ ਜੀ ਨੂੰ ਕਿਹਾ ਵੀ ਤੁਸੀਂ ਤਾਂ ਬੜੇ ਹੋ। ਕਹਿੰਦੇ ਕਰੀਏ ਕੀ, ਬੱਚੇ ਮਜਬੂਰ ਕਰਦੇ ਨੇ। ਉਹ ਕਹਿੰਦੇ ਫਲਾਣਾ ਬੱਚਾ ਲੈ ਕੇ ਆਉਂਦਾ। ਮੈਂ ਕਿਉਂ ਲੈ ਕੇ, ਮੈਂ ਇਹ ਨਾ ਸੋਚੋ ਜੇ ਫਲਾਣਾ ਬੰਦਾ ਲੈ ਕੇ ਆਉਂਦਾ, ਉਹਦੀ ਜ਼ਿੰਦਗੀ ਆਪਣੀ ਹੈ, ਤੁਹਾਡੀ ਜ਼ਿੰਦਗੀ ਆਪਣੀ ਹੈ। ਜੇ ਬੱਚਿਆਂ ਨੂੰ ਅਸੀਂ ਸਹੀ ਰਸਤੇ ਤੇ ਸਹੀ ਅਸੂਲਾਂ ਦੇ ਚਾਹੁੰਦੇ ਤਾਂ ਬੱਚਿਆਂ ਦੇ ਆਉਣ ਵਾਲੇ ਸਮੇਂ ਲਈ ਉਹ ਸਾਡੇ ਵਾਸਤੇ ਇੱਕ ਚਾਨਣ ਮਨਾਰਾ ਬਣਨਗੇ। ਪੰਜਾਬ ਸਰਕਾਰ ਦੇ ਇਸ ਉਪਰਾਲੇ ਦੀ ਮੈਂ ਬਹੁਤ ਸ਼ਲਾਘਾ ਕਰਦਾ ਤੇ ਮੇਰੀ ਵੀ ਇਹ ਆਸ ਨੇ ਜਿੱਥੇ ਵੀ ਕਿਤੇ ਕੋਈ ਪ੍ਰੋਗਰਾਮ ਹੋਵੇ, ਮੈਂ ਇਹਨੂੰ ਪਰਮਾਤਮਾ ਵੱਲੋਂ ਬਖਸ਼ਿਸ਼ ਹੈ ਕਿ ਮੈਂ ਜ਼ਰੂਰ ਜਾ ਕੇ ਆਪਣੀ ਹਾਜ਼ਰੀ ਤੇ ਮੈਂ ਸੁਭਾਗਾ ਦਾ, ਮੈਂ ਤੁਹਾਡਾ ਹੀ ਬਹੁਤ ਹੋਣਾ, ਕਿਉਂਕਿ ਮੀਡੀਆ ਸਮਾਜ ਦਾ ਇੱਕ ਚੌਥਾ ਥੰਮ੍ਹ ਹੈ। ਅੱਜ ਜੋ ਅਸੀਂ ਗੱਲ ਕਰਦੇ ਹਾਂ, ਉਹ ਪੂਰੇ ਵਰਲਡ ਤੇ ਪੂਰੀ ਦੁਨੀਆ ਦੇ ਵਿੱਚ ਆਉਂਦੀ ਹੈ, ਕਿਉਂ ਇਹ ਦੁਨੀਆ ਪਹਿਲਾਂ ਨਹੀਂ, ਅੱਜ ਦੁਨੀਆ ਹਰ ਇੱਕ ਦੀ ਜੇਬ ਦੇ ਵਿੱਚ ਹੈ, ਡੱਬੀ ਦੇ ਵਿੱਚ ਹੀ ਹੈ। ਤੁਹਾਡੇ ਉਪਰਾਲੇ ਦੇ ਨਾਲ ਬਹੁਤ ਲੋਕਾਂ ਨੂੰ, ਬਹੁਤ ਬੱਚਿਆਂ ਨੂੰ, ਬਹੁਤ ਪੇਰੈਂਟਸ ਨੂੰ ਪਤਾ ਲੱਗੇਗਾ ਕਿ ਸਾਡੇ ਕੀਮਤੀ ਬੱਚਿਆਂ ਦੀ ਅਸੀਂ ਹਿਫਾਜ਼ਤ ਰਾਖੀ ਤੇ ਕਿਸ ਤਰ੍ਹਾਂ ਕਰਨੀ ਹੈ, ਕਿਸ ਤਰ੍ਹਾਂ ਉਹਨਾਂ ਦਾ। ਬਹੁਤ ਧੰਨਵਾਦ ਪ੍ਰਿੰਸੀਪਲ ਸਾਹਿਬ ਦਾ, ਸਮੁੱਚੇ ਸਟਾਫ ਦਾ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ, ਆਦਾਬ।
ਮੈਨੂੰ ਇਹ ਸਮਝ ਆਇਆ ਕਿ 18 ਸਾਲ ਤੋਂ ਪਹਿਲਾਂ ਬਾਈਕ ਨੂੰ, ਮਤਲਬ ਕੋਈ ਵੀ ਮੋਟਰਸਾਈਕਲ, ਕੋਈ ਵੀ ਵਹੀਕਲ ਹੋ ਗਿਆ, ਨਹੀਂ ਚਲਾਉਣਾ ਚਾਹੀਦਾ ਅਤੇ ਜੇ ਤੁਸੀਂ ਚਲਾਉਣਾ ਹੈ ਤਾਂ 16 ਤੋਂ 18 ਸਾਲ ਦੀ ਉਮਰ 'ਚ ਇੱਕ ਲਾਇਸੈਂਸ ਬਣਦਾ ਹੈ, ਜਿਸ 'ਚ 50 ਸੀਸੀ ਅਲਾਊਡ ਹੈ।
ਜੀ।
ਜੇ ਤੁਸੀਂ ਮਤਲਬ ਰੂਲਸ ਐਂਡ ਰੈਗੂਲੇਸ਼ਨ ਨੂੰ ਫੋਲੋ ਨਹੀਂ ਕਰੋਗੇ ਤਾਂ ਤੁਹਾਡੇ ਮੰਮੀ ਪਾਪਾ ਨੂੰ 3 ਸਾਲ ਦੀ ਜੇਲ੍ਹ ਹੋਊਗੀ ਅਤੇ 25,000 ਦਾ ਜੁਰਮਾਨਾ ਵੀ ਭਰਨਾ ਪਊਗਾ।
ਤੇ ਤੁਸੀਂ ਆਪਣੇ ਮੰਮੀ ਪਾਪਾ ਨੂੰ ਕਹੋਗੇ ਕਿ ਮੇਰਾ ਲਾਇਸੈਂਸ 18 ਸਾਲ ਤੋਂ ਬਾਅਦ ਬਣਾਉਣਾ?
ਹਾਂਜੀ।
ਹਜੇ ਚਲਾਉਂਦੇ ਹੋ ਤੁਸੀਂ ਬਾਈਕ?
ਨਹੀਂ, ਬੱਸ 'ਚ ਆਉਂਦੇ ਆ।
ਬੱਸ ਹੀ ਚਲਾਉਂਦੇ ਹੋ। ਹਾਂ ਬੇਟਾ, ਕੀ ਨਾਮ ਹੈ ਤੁਹਾਡਾ?
ਸਾਗਰ ਸਿੰਘ ਹੈ ਜੀ।
ਤੇ ਕਿਹੜਾ ਸਕੂਲ?
ਆਈਸੀਆਰ ਪਬਲਿਕ ਸਕੂਲ।
ਕਿਸ ਤਰ੍ਹਾਂ ਆਉਂਦੇ ਹੋ ਤੁਸੀਂ ਸਕੂਲ?
ਮੈਂ ਐਕਟਿਵਾ ਤੋਂ ਆਉਂਦੀ ਹਾਂ।
ਤੇ ਲਾਇਸੈਂਸ ਹੈ ਤੁਹਾਡਾ?
ਨਹੀਂ।
ਫਿਰ ਤਾਂ ਗਲਤ ਗੱਲ ਹੈ। ਅੱਜ ਜੋ ਇਹਨਾਂ ਨੇ ਟ੍ਰੈਫਿਕ ਵਾਲਿਆਂ ਨੇ, ਸਰ ਨੇ ਸਮਝਾਇਆ, ਤੇ ਅੱਜ ਤੋਂ ਹੀ ਪ੍ਰਣ ਕਰੋਗੇ ਕਿ ਐਕਟਿਵਾ ਤੇ ਨਹੀਂ?
ਹਾਂਜੀ। ਹਾਂਜੀ, ਜ਼ਰੂਰ।
ਤੇ ਕੀ ਸਮਝ ਆਇਆ ਅੱਜ?
ਕੀ ਸਮਝ ਆਇਆ ਕਿ ਵੀ 18 ਸਾਲ ਤੋਂ ਪਹਿਲਾਂ ਅਸੀਂ ਕੋਈ ਵੀ ਬੜਾ ਵਹੀਕਲ ਨਹੀਂ ਚਲਾਉਣਾ, ਤੇ ਚਲਾਉਣਾ ਵੀ ਹੈ ਤਾਂ ਇਲੈਕਟ੍ਰੋਨਿਕ ਜਿਹੜੀ 5 ਸੀਸੀ ਦੇ ਇੰਜਣ ਵਾਲੀ ਐਕਟਿਵਾ ਹੈ, ਉਹ ਚਲਾਉਣੀ ਹੈ, 50 ਸੀਸੀ ਵਾਲੀ।
ਤੇ ਅੱਜ ਜੋ ਤੁਸੀਂ ਇਹਨਾਂ ਨਾਲ ਪ੍ਰੋਮਿਸ ਕਰਕੇ ਜਾਓਗੇ?
ਹਾਂਜੀ।
ਤੇ ਆਪਣੇ ਮੰਮੀ ਪਾਪਾ ਨੂੰ ਵੀ ਕੀ ਸੰਦੇਸ਼ ਦਿਓਗੇ?
ਹਾਂਜੀ, ਉਹਨਾਂ ਨੂੰ ਵੀ ਜਾ ਕੇ ਅਵੇਅਰ ਕਰਾਂਗੇ ਕਿ ਵੀ ਹੁਣ ਮੈਂ 18 ਸਾਲ ਤੋਂ ਬਾਅਦ ਹੀ ਚਲਾਵਾਂ।